ਜਲੰਧਰ ਆਏ ਜੋਹਲ ਹਸਪੀਟਲ 'ਚ, ਕੀ ਮਾਮਲਾ ਕੀ ਸਾਰਾ?
ਮਾਮਲਾ ਹੈ ਜੀ, ਮੇਰਾ ਬੇਟਾ ਹੈ, East Wood ਵਿੱਚ ਲੋਕਾਂ ਦੀ ਸੇਫਟੀ ਵਾਸਤੇ ਬੌਂਸਰ ਲੱਗਾ ਹੈ ਜੀ। ਅੱਜ ਉਹਦੇ ਵਿੱਚ ਉੱਥੇ ਕਿਤੇ ਕੋਈ ਰੰਜਿਸ਼ ਚੱਲਦੀ ਤੇ ਪੱਟ ਵਿੱਚ ਗੋਲੀ ਲੱਗੀ ਆ ਔਰ ਉਹਨੇ ਕਾਫੀ ਦਾਤ ਦੂਤ ਮਾਰੇ ਆ, ਕਾਫੀ ਸੱਟਾਂ ਸੁੱਟਾਂ ਲੱਗੀਆਂ ਜੀ ਤੇ ਅਸੀਂ ਜੋਹਲ ਹਸਪੀਟਲ ਵਿੱਚ ਲੈ ਕੇ ਆਏ ਹੋਏ ਆ, ਤਾਂ ਇੱਥੇ ਦਾਖਲ ਕੀਤਾ ਆ, ਹਲੇ ਆਪਰੇਸ਼ਨ ਹੋਣਾ ਆ ਤੇ ਬਹੁਤ ਪਰੇਸ਼ਾਨ ਆ। East Wood ਦਾ ਇੱਥੇ ਸਾਨੂੰ ਕੋਈ ਨਹੀਂ ਮੈਨੂੰ ਮਿਲਿਆ ਜੀ। ਮੈਂ ਦੇਖੋ ਫੌੜੀਆਂ ਨਾਲ ਤੁਰਦਾ ਆ ਜੀ, ਮੈਂ ਬੜੀ ਮੁਸ਼ਕਲ ਨਾਲ ਇੱਥੇ ਮੈਂ ਪਹੁੰਚਿਆ ਆ।
ਕੰਡੀਸ਼ਨ ਕਿੱਦਾਂ?
ਕੰਡੀਸ਼ਨ ਤਾਂ ਥੋੜੀ ਖਰਾਬ ਹੀ ਆ ਜੀ।
ਗੋਲੀ ਕਿੱਥੇ ਲੱਗੀ ਇਹਨਾਂ ਦੇ?
ਗੋਲੀ ਪੱਟ ਵਿੱਚ ਲੱਗੀ ਹੈ ਜੀ।
ਅੱਛਾ ਜੀ।
ਗੋਲੀ ਪੱਟ 'ਚ ਲੱਗੀ ਆ, ਸਿਰ ਵਿੱਚ ਵੀ ਦਾਤ ਦੂਤ ਲੱਗਿਆ, ਬਾਹਾਂ ਤੇ ਵੀ ਲੱਗਿਆ ਜੀ।
ਕਿੰਨੇ ਸਮੇਂ ਤੋਂ ਤੁਹਾਡਾ ਬੇਟਾ ਕੰਮ ਕਰ ਰਿਹਾ ਉੱਥੇ East Wood?
ਉੱਥੇ ਘੱਟੋ ਘੱਟ ਜੀ 4-5 ਸਾਲ ਹੋ ਚਲੇ ਲਗਭਗ।